ਦੋ ਹਜ਼ਾਰ ਸਤਾਰਾਂ ਮਾਡਲ ਆ, ਚਾਰੇ ਟਾਇਰ ਨਵੇਂ ਵੀਕੇਟੀ ਦੇ ਬਾਈ, ਐਚ ਆਰ ਨੰਬਰ ਦੇ ਵਿੱਚ ਆ, ਐਨਓਸੀ ਮਿਲ ਜੂਗੀ।
ਠੀਕ ਹੈ, ਠੀਕ ਹੈ ਜੀ।
ਧਵਾਉਣ ਵਾਲਾ ਟਰੈਕਟਰ ਜਮਾਂ ਲਿਬੜਾ ਖੜਾ, ਜਿੱਦਾਂ ਦਾ ਕੱਦੂ ਕੀਤਾ ਉਵੇਂ ਖੜਾ, ਧਵਾਉਣਾ। ਜੌਂਡੀਅਰ ਬਵੰਜਾ ਚਾਰ ਦੋ ਹਜ਼ਾਰ ਅੱਠ ਮਾਡਲ ਟਰੈਕਟਰ ਹੈ ਵੀਰੇ।
ਠੀਕ ਹੈ ਜੀ, ਬਵੰਜਾ। ਠੀਕ ਹੈ ਜੀ।
ਟਾਇਰ ਟੂਰ ਚੰਗੇ ਆ ਟਰੈਕਟਰ ਤੇ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ ਜੀ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲਓ। ਕਾਲੇ ਢਿੱਡ ਵਾਲਾ ਟਰੈਕਟਰ ਦੋ ਹਜ਼ਾਰ ਨੌ ਮਾਡਲ ਆ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਵੀਰੇ। ਪੈਂਤੀ ਦਾ ਦੋ ਹਜ਼ਾਰ ਇੱਕੀ ਮਾਡਲ ਆ, ਸਿਕੰਦਰ ਮਾਡਲ ਆ, ਜਮਾਂ ਹੀ ਨਵਾਂ ਟਰੈਕਟਰ ਆ ਵੀਰੇ, ਚਾਰੇ ਟਾਇਰ ਨਾਲ ਦੇ ਆ, ਰੁਪਈਏ ਦਾ ਰੁਪਈਆ ਟਰੈਕਟਰ ਆ ਸਿਕੰਦਰਾ।
ਹਾਂਜੀ
ਦੋ ਹਜ਼ਾਰ ਦਸ ਮਾਡਲ ਦੇ ਵਿੱਚ ਆ ਜੀ, ਪਾਵਰ ਸਟੀਅਰਿੰਗ ਆ ਜੀ, double distributor, side gear, D C model.
ਹਾਂਜੀ
Standard ਤਿੰਨ ਸੌ ਪੈਂਤੀ ਦੋ ਹਜ਼ਾਰ ਸੱਤ ਮਾਡਲ ਆ ਜੀ।
ਠੀਕ ਹੈ ਜੀ।
ਟਾਇਰ ਜੀ ਪੈਂਤੀ ਚਾਲੀ ਚਾਲੀ ਪੈਸੇ ਟਾਇਰ ਹੈਗੇ ਆ, ਚਾਰੇ ਟਾਇਰ ਨਾਲ ਦੇ ਨੱਬੇ ਪੈਸੇ ਆ ਟਰੈਕਟਰ ਦੇ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਆ talwandi Sabo। ਅੱਜ ਤੁਹਾਨੂੰ ਸ਼ਰਮਾ ਟਰੈਕਟਰ ਦਿਖਾਊ ਬਾਈ ਮੌੜ ਦੇ। ਸਤਿ ਸ੍ਰੀ ਅਕਾਲ ਬਾਈ ਸ਼ਰਮਾ, ਹੋਰ ਠੀਕ ਹੈ?
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ? ਵਧੀਆ ਬਾਈ, ਮੋਸਟ welcome.
ਅੱਜ ਮੌੜ ਦੇ ਟਰੈਕਟਰ ਦਿਖਾ ਰਹੇ ਆ, ਤੇਰੇ ਵਾਲੇ ਸੇਲ ਹੋ ਗਏ?
ਆ ਕੁਛ ਹੋ ਗਏ, ਕੁਛ ਹੈਗੇ ਆ, ਤੇ ਅੱਜ ਆਪਾਂ ਮੌੜ ਦੇ ਤੇ ਜਸਵੀਰ ਮਲਕਾਣੇ ਦੇ ਟਰੈਕਟਰ ਦਿਖਾਵਾਂਗੇ ਤੇ ਦਿਖਾਵਾਂਗੇ ਜਾਇਜ਼ ਜਿਹੇ ਰੇਟ ਦਿਖਾਵਾਂਗੇ।
ਅੱਛਾ, ਠੀਕ ਹੈ ਜੀ। ਹੂੰ
ਵੀਡੀਓ ਲਾਸਟ ਤੱਕ ਬਣੇ ਰਹੋ ਤੇ ਲਾਸਟ ਤੇ ਬਾਈ ਆਪਾਂ ਮੌੜ ਦਾ ਵੀ ਤੇ ਜਸਵੀਰ ਦਾ ਵੀ ਤੁਹਾਨੂੰ ਨੰਬਰ ਦੇਵਾਂਗੇ ਤੇ ਟਰੈਕਟਰ talwandi Sabo ਖੜੇ ਹੁੰਦੇ ਆ, ਕਿੱਥੇ ਖੜੇ ਹੁੰਦੇ ਆ, ਉਹ ਤੁਹਾਨੂੰ ਲਾਸਟ ਦੱਸਾਂਗੇ। ਠੀਕ ਹੈ ਗੱਲ।
ਠੀਕ ਹੈ, ਠੀਕ ਹੈ ਜੀ,
ਤੇ ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ ਸਾਰਿਆਂ ਨੂੰ। ਅੱਜ talwandi Sabo ਬਾਈ ਆਇਆ ਸੀ ਮੇਰੇ ਘਰੇ, ਕਹਿੰਦਾ ਵੀਡੀਓ ਬਣਾਉਣੀ ਆ ਸ਼ਰਮਾ, ਮੈਂ ਕਿਹਾ ਕੋਈ ਗੱਲ ਨਹੀਂ ਆ ਜਾ। ਸਭ ਤੋਂ ਪਹਿਲਾਂ ਐਡੀਸ਼ਨਲ ਤੇ ਚੱਲ,
ਠੀਕ ਹੈ ਜੀ। ਜਿਸ ਨਾਲ ਦਿਖਾਉਣੇ ਆ ਬਾਈ ਆਪਾਂ ਤੁਹਾਨੂੰ।
ਦੋ ਹਜ਼ਾਰ ਸਤਾਰਾਂ ਮਾਡਲ ਆ, ਚਾਰੇ ਟਾਇਰ ਨਵੇਂ ਵੀਕੇਟੀ ਦੇ ਬਾਈ, ਐਚ ਆਰ ਨੰਬਰ ਦੇ ਵਿੱਚ ਆ, ਐਨਓਸੀ ਮਿਲ ਜੂਗੀ।
ਠੀਕ ਹੈ, ਠੀਕ ਹੈ ਜੀ,
ਧਵਾਉਣ ਵਾਲਾ ਟਰੈਕਟਰ ਜਮਾਂ ਲਿਬੜਾ ਖੜਾ, ਜਿੱਦਾਂ ਦਾ ਕੱਦੂ ਕੀਤਾ ਉਵੇਂ ਖੜਾ, ਧਵਾਉਣਾ ਸੀ ਇਹ। ਠੀਕ ਹੈ।
ਠੀਕ ਹੈ ਜੀ,
ਟਰੈਕਟਰ ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਜੀ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਸਤਾਰਾਂ ਮਾਡਲ ਆ, ਰੇਟ ਹੈਗਾ ਜੀ ਪੰਜ ਲੱਖ ਤੇ ਨੱਬੇ ਹਜ਼ਾਰ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ। ਟਰੈਕਟਰ ਦੇ ਨਾਲ ਇੱਕੋ ਰੇਟ, ਜੈਸ ਜਾਂ ਨੋ, ਪੰਜ ਲੱਖ ਤੇ ਸੱਤਰ ਹਜ਼ਾਰ ਦਾ।
ਹਾਂਜੀ, ਪੰਜ ਲੱਖ ਸੱਤਰ ਹਜ਼ਾਰ ਦਾ ਮਿੱਤਰ ਬਣੂ।
ਰੀਜਨਲ ਲੱਗੀ ਆ, ਉਹ ਛਤਰੀ ਛੁਤਰੀ ਰੀਜਨਲ ਲੱਗੀ ਆ, ਡੰਡਾ ਫੱਟੀ ਸਾਰਾ ਸਮਾਨ ਨਾਲ ਆ, ਸਪੈਸ਼ਲ ਐਡੀਸ਼ਨਲ ਆ ਇਹ।
ਕਨੋਪੀ ਕਨੋਪੀ ਸਾਤਰੀ ਰੇ ਨਾਲ ਲੱਗੀਆਂ ਮਿੱਤਰੋ, ਡੰਡਾ ਫੱਟੀ ਡਰਾਵਲ ਨਾਲ, ਸਪੈਸ਼ਲ ਡਿਸ ਨਾਲ।
ਉਸ ਤੋਂ ਬਾਅਦ ਆ ਗਿਆ ਜੌਂਡੀਅਰ ਬਵੰਜਾ ਚਾਰ ਦੋ ਹਜ਼ਾਰ ਅੱਠ ਮਾਡਲ ਟਰੈਕਟਰ ਹੈ ਵੀਰੇ।
ਠੀਕ ਹੈ ਜੀ, ਬਵੰਜਾ। ਠੀਕ ਹੈ ਜੀ।
ਟਾਇਰ ਟੂਰ ਚੰਗੇ ਆ ਟਰੈਕਟਰ ਤੇ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ ਜੀ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲਓ। ਕਾਲੇ ਢਿੱਡ ਵਾਲਾ ਟਰੈਕਟਰ, ਪੰਜਾਬ ਨੰਬਰ ਆ ਪੀ ਬੀ ਬਹੱਤਰ, ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਬਾਕੀ
ਤਿੰਨ ਲੱਖ ਪੰਦਰਾਂ ਹਜ਼ਾਰ ਦਾ ਬਣੂਗਾ ਮੌਕੇ ਤੇ, ਹੋਰ ਵੀ ਸ਼ਰਮਾ ਕਰਾ ਦੂਗਾ ਯਾਰ।
ਬਾਕੀ ਮੌਕੇ ਤੇ ਨੰਬਰ ਦੇਵਾਂਗੇ, ਮੌਕੇ ਤੇ ਮੌਕੇ ਤੇ ਬਾਕੀ ਹੋ ਜੂਗਾ ਬਾਈ ਜਦੋਂ ਤੁਸੀਂ ਆਉਂਗੇ।
ਹਾਂ, ਤੇ ਮੂਹਰੇ ਆ ਗਿਆ ਚਾਰ ਸੌ ਪਚਾਸੀ ਐਸ।
ਦੋ ਹਜ਼ਾਰ ਨੌ ਮਾਡਲ ਆ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਵੀਰੇ।
ਹਾਂਜੀ
ਰੁਪਈਏ ਦਾ ਰੁਪਈਆ ਟਰੈਕਟਰ ਆ, ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ, ਟਰੈਕਟਰ ਦੇਵਾਂਗੇ ਜੀ ਦੋ ਲੱਖ ਤੇ ਤੀਹ ਹਜ਼ਾਰ ਰੁਪਈਏ ਦਾ।
ਹਾਂਜੀ, ਦੋ ਲੱਖ ਤੀਹ ਹਜ਼ਾਰ ਦਾ ਬਣੂਗਾ।
ਹਾਂ, ਸਾਰੇ ਓਰੀਜਨਲ ਬਾਈ, ਗੇਅਰ ਇੰਜਨ ਦਾ ਕੋਕਾ ਪੀਸਾ।
ਰੰਗ ਪੇਂਟ ਦਾ ਜਮਾ ਰੀਜਨਲ, ਸਾਰਾ ਰੀਜਨਲ ਹੈ ਬਾਈ ਤੋਂ।
ਇਹ ਬਾਦਲ ਦੇ ਟਰੈਕਟਰ ਆ ਦੋ ਸ਼ੇਖਪੁਰੇ ਵਾਲੇ ਦੇ, ਇਹ ਆ ਗਏ ਜਸਵੀਰ ਦੇ ਤੇ।
ਠੀਕ ਹੈ ਜੀ, ਪੈਂਤੀ ਦਾ।
ਪੈਂਤੀ ਦਾ ਦੋ ਹਜ਼ਾਰ ਇੱਕੀ ਮਾਡਲ ਆ, ਸਿਕੰਦਰ ਮਾਡਲ ਆ, ਜਮਾਂ ਹੀ ਨਵਾਂ ਟਰੈਕਟਰ ਆ ਵੀਰੇ, ਚਾਰੇ ਟਾਇਰ ਨਾਲ ਦੇ ਆ, ਰੁਪਈਏ ਦਾ ਰੁਪਈਆ ਟਰੈਕਟਰ ਆ ਸਿਕੰਦਰਾ।
ਹਾਂਜੀ, ਹਾਂਜੀ।
ਚਾਰ ਲੱਖ ਤੇ ਪਚਵੰਜਾ ਹਜ਼ਾਰ ਡਿਮਾਂਡ ਆ।
ਹਾਂਜੀ।
ਠੀਕ ਆ ਯਾਰ, ਟਰੈਕਟਰ ਮਿਲੂਗਾ ਜੀ ਚਾਰ ਲੱਖ ਤੇ ਤੀਹ ਹਜ਼ਾਰ ਰੁਪਈਏ ਦਾ।
ਚਾਰ ਲੱਖ ਤੀਹ ਹਜ਼ਾਰ ਦਾ ਮਿੱਤਰੋ ਬਣੂਗਾ ਇਹ ਟਰੈਕਟਰ।
ਜਮਾਂ ਹੀ ਨਵਾਂ ਟਰੈਕਟਰ ਆ ਯਾਰ। ਉਰੇ ਲਿਆ ਸਿਕੰਦਰਾ, ਉਰੇ ਲਿਆ ਕੈਮਰਾ, ਤੈਨੂੰ ਦਿਖਾਵਾਂ।
ਜਮੀ ਨਵਾਂ ਟਰੈਕਟਰ ਆ ਬਾਈ ਕਹਿੰਦਾ।
ਹਜੇ ਤਾਂ ਯਾਰ ਆ ਵੀ ਨਹੀਂ ਲੱਥਿਆ ਇਦੋਂ ਦੇਖ ਆਹ ਨਾਲ ਹੀ ਲੌਂਕੀ ਜਾਂਦੀਆਂ।
ਠੀਕ ਹੈ ਜੀ। ਆ ਚਿੱਟਾਂ ਚੁਟਾਂ ਜਿਹੀਆਂ ਲੱਥੀਆਂ ਨਹੀਂ, ਨਾਲ ਹੀ ਲਮਕੀ ਜਾਂਦੀਆਂ ਨੇ। ਤੇ ਮੂਹਰੇ।
ਉਦੋਂ ਬਾਅਦ ਆ ਗਿਆ ਸੱਠ, ਚਾਰ ਸਿਲੰਡਰ ਵੱਡਾ ਸੱਠ ਜੀ, ਦੋ ਹਜ਼ਾਰ ਦਸ ਮਾਡਲ ਦੇ ਵਿੱਚ ਆ ਜੀ, ਪਾਵਰ ਸਟੀਅਰਿੰਗ ਆ ਜੀ, double distributor, side gear, D C model.
ਹਾਂਜੀ। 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 D C model.
ਠੀਕ ਹੈ ਗੱਲ ਵੀਰੇ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ ਵੀਰੇ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਠੀਕ ਠੀਕ ਹੈ ਜੀ। ਹਾਂਜੀ।
ਇਹ ਮੋੜ ਦਾ ਟਰੈਕਟਰ ਆ।
ਠੀਕ ਹੈ ਜੀ।
ਠੀਕ ਆ, ਤਿੰਨ ਲੱਖ ਸੱਤਰ ਹਜ਼ਾਰ ਡਿਮਾਂਡ ਹੈ ਜੀ, ਇਹ ਟਰੈਕਟਰ ਦੇਵਾਂਗੇ ਸਾਢੇ ਤਿੰਨ ਲੱਖ ਰੁਪਈਏ ਦਾ।
ਹਾਂਜੀ। ਸਾਢੇ ਤਿੰਨ ਲੱਖ ਦਾ ਬਣੂ ਮਿੱਤਰੋ ਇਹ।
ਹਾਂਜੀ, ਲੈ ਬਾਈ, ਇਹਦੇ ਬਾਰੇ ਬਾਅਦ ਚ ਗੱਲ ਕਰਾਂਗੇ, ਪਹਿਲਾਂ ਇਹ ਤੇ ਆ ਜਾ।
ਹਾਂਜੀ। ਹਾਂਜੀ। ਠੀਕ ਹੈ ਜੀ। ਸਟੈਂਡ।
ਇਹ ਜੀ ਸਟੈਂਡਰਡ ਤਿੰਨ ਸੌ ਪੈਂਤੀ ਦੋ ਹਜ਼ਾਰ ਸੱਤ ਮਾਡਲ ਆ ਜੀ, ਟਾਇਰ ਜੀ ਪੈਂਤੀ ਚਾਲੀ ਚਾਲੀ ਪੈਸੇ ਟਾਇਰ ਹੈਗੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਲੱਖ ਪਚੱਤਰ ਹਜ਼ਾਰ ਡਿਮਾਂਡ ਆ ਬਾਈ, ਟਰੈਕਟਰ ਸੋਹਣਾ ਬਹੁਤ ਆ, ਸਾਰਾ ਓਰੀਜਨਲ ਆ, ਪੰਜਾਬ ਨੰਬਰ ਆ, ਪੀ ਵੀ ਤੇਰਾਂ ਸੰਗਰੂਰ ਦਾ ਬਾਈ, ਇੱਕ ਲੱਖ ਪਚੱਤਰ ਹਜ਼ਾਰ ਡਿਮਾਂਡ ਆ, ਟਰੈਕਟਰ ਮਿਲ ਜੂਗਾ ਜੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਏ ਦਾ, ਸੱਠ ਹਜ਼ਾਰ ਦਾ।
ਠੀਕ ਹੈ ਜੀ। ਹਾਂਜੀ। ਹਾਂਜੀ। ਇੱਕ ਲੱਖ ਸੱਠ ਹਜ਼ਾਰ ਦਾ। ਠੀਕ ਹੈ ਜੀ।
ਜਿਹੜਾ ਸਿਕੰਦਰ ਆਹ ਟਰੈਕਟਰ ਖੜਾ ਨਾ ਏਸ
ਹਾਂ। ਠੀਕ ਹੈ ਜੀ।
ਪੈਂਹਠ ਪੈਂਹਠ, ਇਹ ਟਰੈਕਟਰ ਬਾਈ ਤੂੰ ਐ ਲਾ ਲਾ, ਇਹਦੇ ਵਿੱਚ ਫੰਕਸ਼ਨ ਗਿਣਦੇ ਹੀ ਥੱਕ ਜਾਏਗਾ, ਇੰਨੇ ਫੰਕਸ਼ਨ ਆ ਇਹ ਟਰੈਕਟਰ ਦੇ ਵਿੱਚ।
ਹਾਂਜੀ। ਠੀਕ ਹੈ ਜੀ। ਇਹ ਕਰਾਰੋ ਗੇਅਰ ਚ ਆ ਗਿਆ ਮੈਨੂੰ ਆ।
ਇਹ ਚੌਵੀ ਸਪੀਡ ਟਰੈਕਟਰ ਹੈ ਵੀਰੇ।
ਠੀਕ ਹੈ ਜੀ।
ਠੀਕ ਹੈ ਗੱਲ।
ਹਾਂਜੀ।
ਇੱਕ ਤੈਨੂੰ ਮੈਂ ਗੱਲ ਹੋਰ ਦੱਸ ਦਣਾ ਸਿਕੰਦਰ, ਇਹ ਵੀਹ ਮਾਡਲ, ਵੀਹ ਮਾਡਲ ਹੈ ਨਾ?
ਹਾਂਜੀ।
ਹਾਂ, ਵੀਹ ਮਾਡਲ ਆ ਇਹ।
ਹਾਂਜੀ।
ਚਾਰੇ ਟਾਇਰ ਨਾਲ ਦੇ ਨੱਬੇ ਪੈਸੇ ਆ ਟਰੈਕਟਰ ਦੇ। ਪਿੱਛੇ ਲਿਆ ਕੈਮਰਾ, ਲਿਆ ਕੈਮਰਾ ਤੈਨੂੰ ਦਿਖਾਉਣਾ
ਠੀਕ ਹੈ ਜੀ। ਠੀਕ ਹੈ ਜੀ। ਮਾੜੀ ਜਿਹੀ ਜਗ੍ਹਾ ਘੱਟ ਹੈ ਬਾਈ, ਉੱਪਰ ਦੀ ਘੁੰਮ ਕੇ ਦਿਖਾਉਣੇ ਆ।
ਆ। ਆ ਪਿੱਛੋਂ ਦੇਖ ਪਹਿਲਾਂ ਤਾਂ।
ਹਾਂਜੀ।
ਠੀਕ ਹੈ ਗੱਲ, ਕੋਕਾ ਹੀ ਆ ਤੇ ਇਹਦੇ ਗੇਅਰ ਗਿਣਦੇ ਹੀ ਥੱਕ ਜਾਏਗਾ ਤੂੰ।
ਠੀਕ ਠੀਕ ਹੈ ਜੀ।
ਇਹ ਇੱਥੇ ਮਾਰ ਲਿਖਿਆ ਨਾ ਜੀ, ਪੀਟੀਓ ਚੱਕਰ ਆ ਜਿਹੜੇ, ਹਜ਼ਾਰ ਕਰ ਲਾ, ਗਿਆਰਾਂ ਸੌ ਕਰ ਲਾ, ਪੰਜ ਸੌ ਚਾਲੀ ਕਰ ਲਾ, ਜਿਹੜੇ ਮਰਜ਼ੀ ਕਰ ਲਾ, ਉਨੇ ਚੱਕਰ ਹੋ ਜੂ।
ਚੌਵੀ ਸਪੀਟਾਂ 'ਚ। ਹਾਂਜੀ। ਠੀਕ ਹੈ ਜੀ।
ਪਿਛਲੇ ਟਾਇਰ ਸੋਲਾਂ ਵਾਲੇ ਆ, ਬੇਟ ਬੂਟ ਜੀ ਲੋਹੇ ਦੇ ਆ, ਨਾਲ ਦੇ ਆ।
ਠੀਕ ਹੈ ਜੀ।
ਟਰੈਕਟਰ ਦੇ ਕਲਮ ਲੱਗੀ ਹੋਈ, ਚਾਬੀ ਲੱਗੀ ਹੋਈ, ਦੇਣਦਾਰ ਆ।
ਠੀਕ ਹੈ ਜੀ।
ਪੰਜ ਲੱਖ ਤੇ ਵੀਹ ਹਜ਼ਾਰ ਰੁਪਿਆ ਡਿਮਾਂਡ ਆ, ਟਰੈਕਟਰ ਦੇ ਦਾਂਗੇ ਜੀ ਚਾਰ ਲੱਖ ਤੇ ਨੱਬੇ ਹਜ਼ਾਰ ਦਾ।
ਹਾਂਜੀ। ਚਾਰ ਲੱਖ ਨੱਬੇ ਹਜ਼ਾਰ ਦਾ ਬਣੂ।
ਇੰਨੇ ਪੈਸਿਆਂ 'ਚ ਚੌਵੀ ਸਪੀਡ ਟਰੈਕਟਰ ਕਿਤੋਂ ਨਹੀਂ ਮਿਲਣਾ। ਕਿਸੇ ਮਰਜ਼ੀ ਕੰਮ ਤੇ ਲਾ ਦਿਓ, ਮੱਕੀ ਵਾਲੀ ਮਸ਼ੀਨ ਤੇ ਬਹੁਤ ਜ਼ਿਆਦਾ ਕਾਮਯਾਬ ਟਰੈਕਟਰ ਆ ਬਾਈ, ਬਾਹੀ ਤੇ ਜਿਹੜੇ ਮਰਜ਼ੀ ਕੰਮ ਤੇ ਲਾ ਦਿਓ ਜੀ, ਬੇੜੇ ਪਾਰ ਹੀ ਇਹਦੇ ਤਾਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ।
ਹਾਂਜੀ।
ਉਸ ਤੋਂ ਬਾਅਦ ਆ ਗਿਆ ਹੌਲੈਂਡ ਦੋ ਹਜ਼ਾਰ ਦਸ ਮਾਡਲ ਆ, ਪੰਜਾਬ ਨੰਬਰ ਆ, ਪੀ ਬੀ ਤੇਰਾਂ ਸੰਗਰੂਰ, ਚਾਰੇ ਟਾਇਰ ਨੱਬੇ ਪੈਸੇ ਆ ਵੀਰੇ, ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਟਰੈਕਟਰ ਆ।
ਹੌਲੈਂਡ। ਠੀਕ ਹੈ ਜੀ। ਹਾਂਜੀ।
ਇਹ ਉਹ ਟਰੈਕਟਰ ਆ ਜਿਹੜਾ ਕਹਿੰਦੇ ਹੁੰਦਾ ਬਿਨਾਂ ਟਰਬੋ ਤੋਂ ਟਰਬੋ ਤੋਂ ਪਚਵੰਜਾ ਐਚ ਪੀ, ਤਿੰਨ ਸਪੀਡ ਦੇ ਵਿੱਚ ਆ, ਟਾਇਰ ਨੱਬੇ ਪੈਸੇ ਆ, ਕੋਈ ਦੇਸੀ ਕੰਪਨੀ ਨਹੀਂ, ਐਮ ਆਰ ਐਫ ਦੇ ਟਾਇਰ ਆ ਵੀਰੇ, ਸਾਰਾ ਓਰੀਜਨਲ ਆ।
ਠੀਕ ਹੈ ਜੀ। ਠੀਕ ਹੈ ਜੀ।
ਗੇਅਰ ਇੰਜਨ ਦਾ ਚਲਾ ਕੇ ਬਾਹ ਕੇ ਫੇਰ ਲਿਓ, ਨਹੀਂ ਲਿਓ ਨਾ।
ਠੀਕ ਹੈ ਜੀ।
ਠੀਕ ਹੈ ਗੱਲ। ਇਹਦੀ ਡਿਮਾਂਡ ਹੈਗੀ ਆ ਜੀ ਚਾਰ ਲੱਖ ਪਚੱਤਰ ਹਜ਼ਾਰ।
ਠੀਕ ਹੈ ਜੀ।
ਟਰੈਕਟਰ ਦੇਵਾਂਗੇ ਇੱਕੋ ਹੀ ਰੇਟ ਸਾਢੇ ਚਾਰ ਲੱਖ ਰੁਪਏ, ਸਾਢੇ ਚਾਰ।
ਸਾਢੇ ਚਾਰ ਲੱਖ ਦਾ, ਸਾਢੇ ਚਾਰ ਲੱਖ ਦਾ ਇਹ ਬਣੂ ਮਿੱਤਰੋ।
ਡੰਡਾ ਫੱਟੀ, ਹਾਂ, ਡੰਡਾ ਫੱਟੀ ਸਾਰਾ ਸਮਾਨ ਨਾਲ ਆ।
ਠੀਕ ਹੈ ਜੀ। ਸਿੰਪਲ ਕੱਪੜੇ ਵਾਲੀ ਛਤਰੀ, ਮੋਟੀਆਂ ਪਾਈਪਾਂ ਵਾਲੀ।
ਹਾਂ, ਉਦੋਂ ਬਾਅਦ ਆ ਗਿਆ ਤੀਹ ਵਾਲਾ, ਤੀਹ ਵਾਲਾ ਸੋਨਾਲੀਕਾ, ਚਾਰੇ ਟਾਇਰ ਮੂਹਰਲੇ ਟਾਇਰ ਹੈਗੇ ਸੱਤਰ ਪਚੱਤਰ ਪੈਸੇ, ਪਿਛਲੇ ਹੈਗੇ ਨਵੇਂ।
ਮੂਹਰੇ ਆ ਗਿਆ ਤੀਹ ਦਾ ਸੋਨਾਲੀਕਾ। ਹਾਂਜੀ। ਠੀਕ ਹੈ ਜੀ।
ਠੀਕ ਹੈ, ਪੰਦਰਾਂ ਮਾਡਲ ਦੇ ਵਿੱਚ ਆ, ਜਮਾਂ ਨਵਾਂ ਟਰੈਕਟਰ ਆ ਜੀ, ਰੀਜਨਲ ਆ ਸਾਰਾ, ਕਲਮ ਲੱਗੀ ਹੋਈ, ਦੇਣਦਾਰ ਆ, ਰੇੜੂਆ ਵਿੱਚੇ ਆ, ਡੰਡਾ ਫੱਟੀ ਛਤਰੀ ਸਭ ਸਮਾਨ ਨਾਲ ਆ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਟਰੈਕਟਰ ਦੇਵਾਂਗੇ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ। ਉਸ ਤੋਂ ਬਾਅਦ ਆ ਗਿਆ ਜੀ ਮਾਸਟਰ ਮੈਲਜ ਮੰਨੀ ਸੱਠ, ਤਿੰਨ ਸਿਲੰਡਰ ਹੁੰਦਾ ਜੀ, ਪੰਜਾਹ ਐਚ ਪੀ ਹੁੰਦਾ ਜੀ, ਡਬਲ ਕਲੱਚ ਸਾਈਡ ਗੇਅਰ ਹੁੰਦਾ ਜੀ।
ਛੋਟਾ ਮਿੰਨੀ ਸੱਠ। ਹਾਂਜੀ। ਠੀਕ ਹੈ ਜੀ।
ਠੀਕ ਹੈ ਗੱਲ, ਬਹੁਤ ਕਾਮਯਾਬ ਟਰੈਕਟਰ ਸੋਨਾਲੀਕਾ ਸੱਠ ਐਮ ਐਮ ਮਾਸਟਰ ਮੈਲਜ ਹੁੰਦਾ ਜੀ।
ਠੀਕ ਹੈ। ਠੀਕ ਹੈ ਜੀ।
ਦੋ ਹਜ਼ਾਰ ਨੌ ਆ, ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ ਜੀ।
ਹਾਂਜੀ।
ਠੀਕ ਹੈ ਗੱਲ, ਟਾਇਰ ਚੰਗੇ ਆ ਟਰੈਕਟਰ ਦੇ ਹੈਗੇ ਆ ਜੀ ਸੱਤਰ ਪੈਸੇ, ਕੰਪਨੀ ਦੇ ਟਾਇਰ ਆ, ਕੋਈ ਦੇਸੀ ਨਹੀਂ ਹੈਗੇ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਡੰਡਾ ਫੱਟੀ ਸਾਰਾ ਸਮਾਨ ਨਾਲ ਆ।
ਹਾਂਜੀ।
ਇਹ ਟਰੈਕਟਰ ਦੇ ਦਾਂਗੇ ਜੀ ਆਪਾਂ ਦੋ ਲੱਖ ਤੇ ਚਾਲੀ ਹਜ਼ਾਰ ਦਾ, ਚਾਲੀ ਹਜ਼ਾਰ ਦਾ।
ਦੋ ਲੱਖ ਚਾਲੀ ਦਾ ਬਣੂ ਮਿੱਤਰੋ।
ਬਾਕੀ ਮੌਕੇ ਤੇ ਫੋਨ ਕਰ ਲਿਓ, ਮਾਨ ਸਨਮਾਨ ਹੋ ਜਾਊਗਾ, ਕੋਈ ਚੱਕਰ ਨਹੀਂ।
ਹਾਂਜੀ।
ਠੀਕ ਹੈ ਗੱਲ ਬਾਈ। ਮੇਰਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਦੂਜਾ ਨੰਬਰ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਇਹਦਾ ਹੋ ਗਿਆ ਮੇਰਾ ਨੰਬਰ। ਜਿਹਦੇ ਬਾਈ ਟਰੈਕਟਰ ਆ ਉਹਦਾ ਨੰਬਰ ਨੋਟ ਕਰ ਲਓ। ਮੋੜ ਦਾ ਨੰਬਰ ਹੈਗਾ ਅਠਾਨਵੇਂ ਸੱਤ ਸਤੱਤਰ ਇਕਤਾਲੀ ਜ਼ੀਰੋ ਉਨਾਨਵੇਂ। ਠੀਕ ਹੈ ਜੀ। ਜਸਵੀਰ ਦਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਇੱਕੀ ਪੰਜਾਹ ਪੰਜਾਹ ਛੇ ਸੌ ਸੱਤਰ। ਠੀਕ ਹੈ ਜੀ, ਜਸਵੀਰ ਸਿੰਘ ਸਿੱਧੂ। ਠੀਕ ਹੈ, ਵੀਡੀਓ ਵਧੀਆ ਲੱਗੀ ਦੱਬ ਕੇ ਲਾਇਕ ਕਮੈਂਟ ਸ਼ੇਅਰ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ, sikander Maan। ਠੀਕ ਹੈ ਜੀ ਗੱਲ, ਤੇ ਕੋਈ ਵੀ ਟਰੈਕਟਰ ਲੈਣਾ ਹੋਵੇ ਸ਼ਰਮੇ ਨੂੰ ਕਰ ਲਿਓ ਕਾਲ, ਲੋਨ ਫਾਈਨੈਂਸ ਹੋ ਜਾਂਦਾ, ਪੁਰਾਣਾ ਕੱਟਿਆ ਜਾਂਦਾ ਜੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।